ਭਾਰਤ ਦੀ ਓਲੰਪਿਕ ਮੁਹਿੰਮ ਨੂੰ ਵੱਡਾ ਝਟਕਾ ਲੱਗਾ। ਵਿਨੇਸ਼ ਫੋਗਾਟ ਨੂੰ paris ਓਲੰਪਿਕ ਤੋਂ ਅਯੋਗ ਕਰਾਰ ਦਿੱਤਾ ਗਿਆ। ਜੀ ਹਾਂ, ਵਿਨੇਸ਼ ਫੋਗਾਟ ਨੂੰ ਫਾਈਨਲ ਤੋਂ ਕੁਝ ਘੰਟੇ ਪਹਿਲਾਂ ਹੀ ਅਯੋਗ ਕਰਾਰ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਉਸ ਦਾ ਵਜ਼ਨ ਪੰਜਾਹ ਕਿਲੋ ਨਾਲ ਮੇਲ ਨਹੀਂ ਖਾ ਰਿਹਾ। ਦੱਸ ਦਈਏ ਕਿ ਭਾਰਤੀ ਓਲੰਪਿਕ ਸੰਘ ਨੇ ਵਿਨੇਸ਼ ਦੇ ਅਯੋਗ ਹੋਣ ਦੀ ਪੁਸ਼ਟੀ ਕੀਤੀ ਹੈ। ਇਸ ਤੋਂ ਬਾਅਦ ਵਿਨੇਸ਼ ਅੱਜ ਰਾਤ ਨੂੰ ਹੋਣ ਵਾਲੀ ਪੰਜਾਹ ਕਿਲੋਗ੍ਰਾਮ ਮਹਿਲਾ ਕੁਸ਼ਤੀ ਦਾ ਫਾਈਨਲ ਨਹੀਂ ਖੇਡ ਸਕੇਗੀ। ਓਲੰਪਿਕ 'ਚ ਵੀ ਉਸ ਨੂੰ ਕੋਈ ਤਗਮਾ ਨਹੀਂ ਮਿਲੇਗਾ। ਟੀਮ ਵੱਲੋਂ ਰਾਤ ਭਰ ਕੀਤੇ ਗਏ ਯਤਨਾਂ ਦੇ ਬਾਵਜੂਦ ਅੱਜ ਸਵੇਰੇ ਉਸ ਦਾ ਭਾਰ ਪੰਜਾਹ ਕਿਲੋ ਤੋਂ ਕੁਝ ਗ੍ਰਾਮ ਵੱਧ ਸੀ। ਫਿਲਹਾਲ ਟੀਮ ਵੱਲੋਂ ਕੋਈ ਹੋਰ ਟਿੱਪਣੀ ਨਹੀਂ ਕੀਤੀ ਜਾਵੇਗੀ। ਦੱਸ ਦਈਏ ਕਿ ਸੈਮੀਫਾਈਨਲ 'ਚ ਵਿਨੇਸ਼ ਫੋਗਾਟ ਨੇ ਕਿਊਬਾ ਦੇ ਪਹਿਲਵਾਨ ਨੂੰ ਹਰਾਇਆ। ਇਹ ਉਹ ਖਿਡਾਰੀ ਸੀ ਜਿਸ ਨੇ ਅੱਜ ਤੱਕ ਕੋਈ ਮੈਚ ਨਹੀਂ ਸੀ ਹਾਰਿਆ, ਜਿਸ ਤੋਂ ਬਾਅਦ ਇਹ ਆਸ ਸੀ ਕਿ ਭਾਰਤ ਦੀ ਧੀ ਹੁਣ ਗੋਲਡ ਲੈ ਕੇ ਆਵੇਗੀ, ਪਰ ਅਚਾਨਕ ਫਾਈਨਲ ਤੋਂ ਪਹਿਲਾਂ ਉਸ ਨੂੰ ਅਯੋਗ ਕਰਾਰ ਦਿੱਤਾ ਗਿਆ। ਸਵਾਲ ਖੜੇ ਹੁੰਦੇ ਨੇ ਕਿ ਕੀ ਇਹ ਕੋਈ ਸਾਜ਼ਿਸ਼ ਰਚੀ ਗਈ ਹੈ? ਦੱਸ ਦਈਏ ਕਿ kanganaranaut ਨੇ ਵੀ ਬੀਤੇ ਦਿਨ ਵਿਨੇਸ਼ ਫੋਗਾਟ ਦੇ ਜਿੱਤਣ ਤੇ ਗੋਲਡ ਦੀ ਉਮੀਦ ਦੀ ਗੱਲ ਕਹੀ ਸੀ, ਪਰ ਨਾਲ ਹੀ ਕੰਗਨਾ ਵੱਲੋਂ ਵਿਨੇਸ਼ ਨੂੰ ਤਾਨਾ ਵੀ ਮਾਰਿਆ ਗਿਆ ਸੀ। ਦੱਸ ਦਈਏ ਕਿ ਵਿਨੇਸ਼ ਫੋਗਾਟ ਨੇ ਪਹਿਲਵਾਨਾਂ ਵੱਲੋਂ ਕੀਤੇ ਜਾ ਰਹੇ ਪ੍ਰਦਰਸ਼ਨ ਦੀ ਅਗਵਾਈ ਕੀਤੀ ਸੀ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਨਾਅਰੇਬਾਜ਼ੀ ਕੀਤੀ, ਜਿਸ ਨੂੰ ਲੈ ਕੇ ਕੰਗਨਾ ਨੇ ਵਿਨੇਸ਼ ਨੂੰ ਤਾਨਾ ਮਾਰਿਆ ਸੀ ਤੇ ਅੱਜ ਉਸ ਨੂੰ ਫਾਈਨਲ ਤੋਂ ਬਾਹਰ ਕਰ ਦਿੱਤਾ ਗਿਆ, ਜਿਸ ਕਰਕੇ ਹੁਣ ਕਈ ਸਵਾਲ ਖੜੇ ਹੋ ਰਹੇ ਨੇ।
Subscribe to Oneindia channel and never miss an update.